ਆਪਾਂ ਮੋਗੇ ਜ਼ਿਲ੍ਹੇ ਦੀ ਵਿਧਾਨ ਸਭਾ ਹਲਕਿਆਂ ਦੀ ਗੱਲ ਕਰੀਏ, ਇੱਕ ਸਿਵਲ ਵਾਰ ਆਪਣੇ ਵਿੱਚ ਵੀ ਚੱਲਦੀ ਹੈ, ਜਿਹੜੀ ਸਿਵਲ ਵਾਰ ਨੂੰ ਆਪਾਂ ਸਾਰਿਆਂ ਨੇ, ਜੇ ਆਪਾਂ ਸ਼ੁਭ ਚਿੰਤਕ ਹੈ ਤਾਂ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਪਾਰਟੀਆਂ ਸਿਰਫ ਅਹੁਦਿਆਂ ਦੇ ਨਾਲ ਨਹੀਂ ਜੁੜੀਆਂ ਹੁੰਦੀਆਂ। ਅਸੀਂ ਇਸ ਲਈ ਨਹੀਂ ਪਾਰਟੀਆਂ ਨਾਲ ਜੁੜੇ ਕਿ ਸਾਨੂੰ ਅਹੁਦੇ ਚਾਹੀਦੇ ਨੇ। ਅਸੀਂ ਇਸ ਲਈ ਜੁੜੇ ਹਾਂ ਕਿ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ।
ਇੱਕ ਪਾਸੇ ਇੱਕ ਧੜਾ ਸੀ ਜਿਹੜਾ ਚਾਹੁੰਦਾ ਸੀ ਕਿ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਦੇਸ਼ ਦਾ, ਉਹ ਸੀ ਐਨਡੀਏ ਦਾ ਧੜਾ, ਤੇ ਦੂਜੇ ਪਾਸੇ ਇੱਕ ਧੜਾ ਸੀ ਜਿਹੜਾ ਕਹਿੰਦਾ ਸੀ ਕਿ ਮੋਦੀ ਪ੍ਰਧਾਨ ਮੰਤਰੀ ਨਹੀਂ ਬਣਨਾ ਚਾਹੀਦਾ, ਉਹ ਸੀ ਇੰਡੀਆ ਧੜਾ। ਸਾਡੀ ਬਦਕਿਸਮਤੀ ਸ਼੍ਰੋਮਣੀ ਅਕਾਲੀ ਦਲ ਦੀ ਕਿ ਅਸੀਂ ਦੋਨਾਂ ਧੜਿਆਂ ਦੇ ਵਿੱਚ ਕਿਤੇ ਵੀ ਨਹੀਂ ਸੀ ਖੜੇ ਤੇ ਤੀਜਾ ਧੜਾ ਬਣਾਉਣ ਦੇ ਵਿੱਚ ਨਾਕਾਮ ਰਹਿ ਕੇ ਸਾਰੇ ਹਿੰਦੁਸਤਾਨ ਦੀਆਂ ਪਾਰਟੀਆਂ ਮਿਲ ਕੇ ਇੱਕ ਤੀਜਾ ਫਰੰਟ ਨਾ ਬਣਾ ਸਕੀਆਂ। ਉਸ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਨੇ ਆਪਦੇ ਅਸੂਲਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਇਕੱਲੇ ਨੇ ਚੋਣ ਲੜੀ, ਜਦ ਕਿ ਚੋਣ ਸੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ, ਤੇ ਸਾਡੀ ਪਾਰਟੀ ਰੀਜਨਲ ਹੋਣ ਦੇ ਬਦੌਲਤ ਵੀ ਆਪਣੇ ਅਸੂਲਾਂ ਦੇ ਉੱਤੇ, ਸਰਬ ਸਾਂਝੀਵਾਲਤਾ ਦੇ ਉੱਤੇ ਪਹਿਰਾ ਦਿੰਦੇ ਹੋਏ ਆਪਣੀ ਜਿਹੜੀ ਆ ਚੋਣ ਉਹ ਇਕੱਲੇ ਤੌਰ ਦੇ ਉੱਤੇ ਲੜੀ, ਕਿਉਂਕਿ ਅਸੀਂ ਨਾ ਤਾਂ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਸੀ, ਜਿਹੜਾ ਇੰਡੀਆ ਗੱਠਜੋੜ ਦਾ ਧੜਾ ਸੀ, ਉਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਚੋਣ ਨਹੀਂ ਸੀ ਲੜ ਸਕਦੇ।
ਸੋ ਨਿਹਾਲ। ਸੋ ਇਹਦੇ ਨਾਲ ਹੀ ਜਿਹੜੇ ਆਪਣੇ ਦੂਸਰੇ ਏਜੰਡੇ ਸੀ, ਉਹਨਾਂ ਏਜੰਡੇ ਦੇ ਸਮਰਥਨ ਲਈ ਆਪਾਂ ਇੱਕ ਜੈਕਾਰਾ ਜਿਹੜਾ ਹੋਰ ਜ਼ੋਰਦਾਰ ਜੈਕਾਰਾ ਲਾਵਾਂਗੇ। ਜਿਹੜੇ ਬਾਕੀ ਦੇ ਉਹਨਾਂ ਏਜੰਡਿਆਂ ਦੇ ਸਮਰਥਨ ਵਿੱਚ ਵੀ ਆਪਾਂ ਇੱਕ ਜੈਕਾਰਾ ਲਾਵਾਂਗੇ। ਫੋਟੋ 'ਚ ਥੋੜਾ ਕੱਚ ਰਹਿ ਗਿਆ, ਨਾਲੇ ਉਹ ਕਲੀਅਰ ਹੋ ਜਾਊਗੀ। ਦੂਜੇ ਸਾਰੇ ਏਜੰਡੇ ਜਿਨ੍ਹਾਂ ਦੇ ਵਿੱਚ ਪੰਚਾਇਤੀ ਚੋਣਾਂ, ਜ਼ਿਲ੍ਹਾ।
ਸਰ, ਅੱਜ ਮੀਟਿੰਗ ਕੀਤੀ ਗਈ ਆ ਵਰਕਰਾਂ ਦੇ ਨਾਲ, ਕਾਫੀ ਲੰਬੇ ਸਮੇਂ ਬਾਅਦ ਇੱਕ ਵੱਡੀ ਵਿਸ਼ਾਲ ਮੀਟਿੰਗ ਹੋਈ ਹੈ। ਕਿਹੜੇ ਮੁੱਦੇ ਸੀ ਸਰ ਅਕਾਲੀ ਦਲ ਵੱਲੋਂ?
ਅੱਜ ਇੱਕ ਤਾਂ ਸਭ ਤੋਂ ਪਹਿਲਾ ਮੁੱਦਾ ਸੀ ਕਿ ਸਮੂਹ ਵਿਧਾਨ ਸਭਾ ਹਲਕਾ ਦਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਆਗੂ ਸਾਹਿਬਾਨ ਪੁਰਜ਼ੋਰ ਤਰੀਕੇ ਦੇ ਨਾਲ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਤਨੋਂ ਮਨੋਂ ਧਨੋਂ ਪਾਰਟੀ ਦੀ ਸੇਵਾ ਵਾਸਤੇ ਹਰ ਟਾਈਮ ਜਿਹੜੇ ਆ ਉਹ ਹਾਜ਼ਰ ਆ। ਇੱਕ ਏਜੰਡਾ ਤਾਂ ਮੁੱਖ ਇਹ ਸੀ। ਦੂਜਾ ਏਜੰਡਾ ਇਹ ਸੀ ਕਿ ਆ ਜਿਹੜੀਆਂ ਜਿਮਨੀ ਚੋਣਾਂ ਆਉਣੀਆਂ ਇਹਦੇ ਵਿੱਚ ਵੀ ਤੇ ਗਾਂਹ ਜਿਹੜੀਆਂ ਪੰਚਾਇਤੀ ਚੋਣਾਂ ਆਉਣੀਆਂ ਉਹਦੇ ਵਿੱਚ ਵੀ, ਤੇ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਉਹਦੇ ਵਾਸਤੇ ਵੀ, ਇਹ ਦੋਨੇ ਤਿੰਨੇ ਜਿਹੜੇ ਏਜੰਡੇ ਮੁੱਖ ਸੀ। ਇੱਕ ਤਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਵੋਟਾਂ ਬਣਨੀਆਂ, ਉਹ ਵੋਟਾਂ ਜਿਹੜੇ ਆ ਵਰਕਰਾਂ ਨੂੰ ਅਪੀਲ ਕੀਤੀ ਗਈ ਕਿ ਤਕੜੇ ਹੋ ਕੇ ਜਿਹੜੀਆਂ ਵੋਟਾਂ ਰਹਿੰਦੀਆਂ ਆਪਣੇ ਜਿਹੜੇ ਕੋਈ ਵੀ ਸਿੱਖ ਵੋਟਰ ਨੇ, ਬੀਬੀਆਂ ਨੇ, ਚਾਹੇ ਸਿੱਖ ਵੋਟਰ ਨੇ, ਉਹਨਾਂ ਦੀਆਂ ਵੋਟਾਂ ਜਿਹੜੀਆਂ ਵੱਧ ਤੋਂ ਵੱਧ ਬਣਾਈਆਂ ਜਾਣ ਤਾਂ ਜੋ ਸ਼੍ਰੋਮਣੀ ਕਮੇਟੀ ਦੇ ਵਿੱਚ ਵੱਧ ਤੋਂ ਵੱਧ VOTING ਹੋ ਸਕੇ। ਨੰਬਰ 1 ਏਜੰਡਾ ਤਾਂ ਇਹ ਸੀ। ਨੰਬਰ 2 ਦੇ ਉੱਤੇ ਕਿ ਪੰਚਾਇਤੀ ਚੋਣਾਂ ਆ ਰਹੀਆਂ, ਸਮੇਂ ਦੀਆਂ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਮਜ਼ੋਰ ਦਿਖਾਉਣ ਵਾਸਤੇ ਪੂਰਾ ਜ਼ੋਰ ਲਾ ਰਹੀਆਂ ਤਾਂ ਜੋ ਸਿੱਖ ਜਿਹੜੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਆ, ਆਗੂ ਸਾਹਿਬਾਨ ਆ, ਉਹਨਾਂ ਦਾ ਮਨੋਬਲ ਡਿੱਗੇ। ਅਸੀਂ ਸਾਰਿਆਂ ਨੂੰ ਥਾਪੜਾ ਦਿੱਤਾ, ਸਾਰਿਆਂ ਨੇ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਸਟਰੋਂਗ ਕਮਿਟਮੈਂਟ ਕੀਤੀ ਆ ਕਿ ਪੰਚਾਇਤੀ ਚੋਣਾਂ ਤਕੜੇ ਹੋ ਕੇ ਲੜਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਪੰਚਾਇਤੀ ਚੋਣਾਂ ਦੇ ਵਿੱਚ ਆਪਦੇ ਆਗੂ ਸਾਹਿਬਾਨ ਨਾਲ, ਆਪਦੇ ਵਰਕਰਾਂ ਸਾਹਿਬਾਨ ਨਾਲ ਡਟ ਕੇ ਜਿਹੜਾ ਉਹਨਾਂ ਦਾ ਸਾਥ ਦੇਊਗੀ।
ਜਿਹੜੇ ਇੰਚਾਰਜ ਮੋਗਾ ਤੋਂ ਮੁੱਖ ਸੇਵਾਦਾਰ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ, ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਜ਼ਿਲ੍ਹਾ ਪ੍ਰਧਾਨ ਅਤੇ ਸਾਰੀ ਹੀ ਜਨਰਲ ਬਾਡੀ ਔਰ ਸਰਕਲ ਪ੍ਰਧਾਨਾਂ ਨੇ ਸ਼ਮੂਲੀਅਤ ਕੀਤੀ ਹੈ। ਉਹਦੇ ਵਿੱਚ ਅਸੀਂ ਪੰਚਾਇਤੀ ਚੋਣਾਂ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਉਹਨੂੰ ਵਧਾਇਆ ਗਿਆ ਉਹਦੀ ਸਮੇਂ ਨੂੰ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਸਾਰੀ ਮੀਟਿੰਗ ਜਿਹੜੀ ਉਹ ਰੱਖੀ ਗਈ ਸੀ। ਉਹ ਮੀਟਿੰਗ ਦੇ ਵਿੱਚ ਸਾਰੇ ਵਰਕਰਾਂ ਨੇ ਇਸੇ ਗੱਲ ਦੇ ਉੱਤੇ ਹੀ ਜ਼ੋਰ ਦਿੱਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਡੀ ਅੱਜ ਵੀ ਪੂਰਨ ਉਹਦੇ ਤੇ ਭਰੋਸਾ ਹੈ ਔਰ ਅਸੀਂ ਸਾਰੇ ਰਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਬਣ ਕੇ ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਯੋਗ ਅਗਵਾਈ ਹੇਠ ਚੋਣਾਂ ਲੜਾਂਗੇ। ਔਰ ਆਗੂ ਸਾਹਿਬਾਨਾਂ ਨੇ, ਅਸੀਂ ਸਾਰਿਆਂ ਨੇ ਸੇਵਾਦਾਰ ਹੋਣ ਦੇ ਨਾਤੇ ਉਹਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਦੇ ਨਾਲ ਦਿਨ ਰਾਤ ਉਹਨਾਂ ਦੇ ਨਾਲ ਹੋਵਾਂਗੇ। ਕਿਸੇ ਤਰ੍ਹਾਂ ਦਾ ਵੀ ਧੱਕੇਸ਼ਾਹੀ ਜਿਹੜੀ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਨਹੀਂ ਹੋਣ ਦਿੱਤੀ ਜਾਏਗੀ। ਉਹਨਾਂ ਨਾਲ ਅਸੀਂ ਚਟਾਨ ਵਾਂਗ ਖੜੇ ਹੋਵਾਂਗੇ।
ਸਮੇਂ ਦੀਆਂ ਸਰਕਾਰਾਂ ਜਿਹੜੀਆਂ ਵੀ ਆਈਆਂ ਨੇ, ਉਹ ਕਰਜ਼ੇ ਚੱਕਦੀਆਂ ਨੇ ਔਰ ਜੇ ਇਸ ਸਰਕਾਰ ਦੀ ਗੱਲ ਕਰੀਏ ਤਾਂ ਤੁਸੀਂ ਕੀ ਦੇਖਦੇ ਹੋ ਜਿਸ ਤਰੀਕੇ ਨਾਲ ਇਸ ਵੇਲੇ
ਦੱਸ ਚੁੱਕੇ ਹਾਂ ਕਿ ਇਹ ਜਿਹੜੀਆਂ ਕੇਂਦਰੀ ਪਾਰਟੀਆਂ ਨੇ, ਜਿਹੜੀ ਖੇਤਰੀ ਪਾਰਟੀ ਨਹੀਂ, ਕੇਂਦਰੀ ਪਾਰਟੀ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਹੁਤ ਸਾਰੇ ਅਹਿਮ ਮੁੱਦਿਆਂ ਦਾ ਪ੍ਰਚਾਰ ਕਰਕੇ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਪਰ ਇਸ ਪਾਰਟੀ ਦੇ ਕੋਲੇ ਨਾ ਤਾਂ ਕੋਈ ਏਜੰਡਾ ਸੀ, ਨਾ ਹੀ ਇਹਦੇ ਕੋਲੇ ਕੋਈ ਤਜਰਬਾ ਸੀ ਪੰਜਾਬ ਨੂੰ ਚਲਾਉਣ ਦੇ ਲਈ। ਅੱਜ ਸਥਿਤੀ ਇੰਨੀ ਬਦ ਤੋਂ ਬਦਤਰ ਬਣ ਚੁੱਕੀ ਹੈ ਕਿ ਪੰਜਾਬ ਦੇ ਹਰ ਪਿੰਡ ਦੇ ਵਿੱਚ ਰੋਜ਼ ਇੱਕ ਦੋ ਨੌਜਵਾਨਾਂ ਦੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਵੇ ਕਿ ਇਸ ਸਰਕਾਰ ਕੋਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਲਈ, ਉਹਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਕੋਈ ਵੀ ਏਜੰਡਾ ਨਹੀਂ ਹੈ ਔਰ ਏਜੰਡਾ ਨਾ ਹੋਣ ਦੇ ਕਾਰਨ ਹੀ ਇਸ ਦੀ ਅਰਥ ਵਿਵਸਥਾ ਇੰਨੀ ਕੁ ਡਗਮਗਾ ਚੁੱਕੀ ਹੈ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਹੈ, ਬਿਜਲੀ ਦੀ ਸਮੱਸਿਆ ਆ ਚੁੱਕੀ ਹੈ। ਇੰਨੇ ਮਾੜੇ ਹਾਲਾਤ ਨੇ ਕਿ ਐਮਰਜੈਂਸੀ ਦਾ ਇੱਕ, ਮੈਂ ਸਮਝਦਾ ਕਿ ਇੱਕ ਐਮਰਜੈਂਸੀ ਹੀ ਐਲਾਨ ਦੇਣੀ ਚਾਹੀਦੀ ਹੈ ਗਵਰਨਰ ਨੂੰ ਪੰਜਾਬ ਦੇ ਵਿੱਚ, ਜਿੰਨੀ ਮਾੜੀ ਹਾਲਾਤ, ਜਿਸ ਤਰੀਕੇ ਨਾਲ ਇਹ ਕਰਜ਼ਾ ਚੱਕ।
ਪ੍ਰਧਾਨ ਜੀ, ਇੱਕ ਮੀਟਿੰਗ ਕੀਤੀ ਜਾ ਰਹੀ ਹੈ ਅੱਜ ਮੋਗਾ ਜ਼ਿਲ੍ਹੇ ਦੇ ਵਿੱਚ, ਕੀ ਮੁੱਖ ਏਜੰਡੇ ਹੈਗੇ ਸੀਗੇ ਜੀ?
ਮੈਂ ਸਾਰਿਆਂ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮੋਗਾ ਦੇ ਵਿੱਚ ਹਲਕਾ ਮੋਗਾ ਦੀ ਮੀਟਿੰਗ ਹੈ ਜਿਹੜੀ ਜੋ ਬੀਬੀ ਗੰਗਾ ਦੇ ਗੁਰਦੁਆਰਾ ਸਾਹਿਬ ਵਿਖੇ ਹੋਈ ਹੈ। ਇਹਦੇ ਵਿੱਚ ਜੋ ਇਸ ਸਮੇਂ ਤੇ ਜੋ ਸਰਕਾਰਾਂ ਦੇ ਚੱਲ ਰਿਹਾ ਸਿਸਟਮ, ਜੋ ਕਿ ਪੰਜਾਬ ਨੂੰ ਬਹੁਤ ਹੀ ਵੱਡੇ ਕਰਜ਼ੇ ਦੇ ਬੋਝ ਥੱਲੇ ਦੱਬਿਆ ਜਾ ਰਿਹਾ, ਉਸ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਔਰ ਆਉਣ ਵਾਲੇ ਸਮੇਂ ਜੋ ਪੰਚਾਇਤੀ ਚੋਣਾਂ ਆ ਰਹੀਆਂ ਉਹਨਾਂ ਦੇ ਸੰਬੰਧ ਦੇ ਵਿੱਚ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਹੈ ਔਰ ਆਪਸੀ ਜੋ ਵੀ ਪਾਰਟੀ ਦੀਆਂ ਚੱਲ ਰਹੀਆਂ ਗਤੀਵਿਧੀਆਂ ਔਰ ਜੋ ਅਜੋਕੇ ਸਮੇਂ ਦੇ ਵਿੱਚ ਪਾਰਟੀ ਪ੍ਰਤੀ ਪਾਰਟੀ ਨੂੰ ਢਾਹ ਲਾਉਣ ਦੇ ਲਈ ਕਾਫੀ ਝੂਠੇ ਪ੍ਰਚਾਰ ਕੀਤੇ ਜਾ ਰਹੇ ਆ ਔਰ ਜੋ ਕਈ ਸੱਜਣ ਸਾਡੇ ਬੜਾ ਸਮਾਂ ਲੰਮਾ ਸਮਾਂ ਪਾਰਟੀ ਦੇ ਨਾਲ ਰਹਿ ਕੇ ਔਰ ਬਾਅਦ ਦੇ ਵਿੱਚ ਇਸ ਸੰਕਟ ਦੀ ਘੜੀ ਦੇ ਵਿੱਚ ਪਾਰਟੀ ਛੱਡ ਗਏ ਆ, ਉਸ ਸੰਬੰਧੀ ਔਰ ਸਾਰੇ ਵਰਕਰਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਇਹਦੇ ਵਿੱਚ।
ਆਮ ਵੀ ਚਰਚਾ ਚੱਲ ਰਹੀ ਹੈਗੀ ਕਿ ਸੁਖਬੀਰ ਬਾਦਲ ਨੂੰ ਪੂਰਾ ਸਾਥ ਦੇਣ ਦਾ ਭਰੋਸਾ ਦਿੱਤਾ ਗਿਆ ਜੀ, ਉਹ ਕੀ ਸੰਭਵ ਹੈ?
ਹਾਂਜੀ, ਸਾਰੇ ਜਿੰਨੇ ਵਰਕਰ ਆ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਤੱਕ ਚਟਾਨ ਵਾਂਗ ਖੜ੍ਹੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੱਲ ਰਿਹਾ ਔਰ ਸਾਰੇ ਮੈਂ ਸਮਝਦਾ ਵੀ ਲੀਡਰਸ਼ਿਪ ਦੇ ਨਾਲੋਂ ਵਰਕਰਾਂ ਦੇ ਵਿੱਚ ਬਹੁਤ ਵੱਡਾ ਇਹ ਪ੍ਰੌੜਤਾ ਹੈ ਇਸ ਗੱਲ ਦੀ ਔਰ ਉਹ ਅਜੇ ਤੱਕ ਟਸ ਤੋਂ ਮਸ ਨਹੀਂ ਹੋਏ ਔਰ ਉਹਨਾਂ ਨੇ ਪੂਰਾ ਸਾਥ ਦੇ ਰਹੇ ਆ, ਚਾਹੇ 7-8 ਸਾਲ ਤੋਂ ਲੈ ਕੇ ਸਰਕਾਰ ਨਹੀਂ ਸ਼੍ਰੋਮਣੀ ਅਕਾਲੀ ਦਲ ਦੀ, ਚਾਹੇ ਉਹਨਾਂ ਨੂੰ ਇਸ ਦੇ ਸੰਬੰਧ ਦੇ ਵਿੱਚ ਤਕਲੀਫਾਂ ਵੀ ਝੱਲਣੀਆਂ ਪੈ ਰਹੀਆਂ ਥਾਣਿਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਪਰ ਉਹ ਫੇਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹਨਾਂ ਦਾ ਪਿਆਰ ਹੈ ਔਰ ਉਹ ਪਾਰਟੀ ਨੂੰ ਪੂਰਾ ਸਾਥ ਦੇ ਰਹੇ।
ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਹੋਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਜੀ?
ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਤਾਂ ਇਹੀ ਆ ਵੀ ਵਰਕਰਾਂ ਦੇ ਨਾਲ ਤਾਲਮੇਲ ਜ਼ਰੂਰ ਹੋਣਾ ਚਾਹੀਦਾ ਔਰ ਜਿਹੜੀ ਜ਼ਿਲ੍ਹਾ ਪੱਧਰ 'ਤੇ ਆ ਜ਼ਿਲ੍ਹਾ ਜਥੇਦਾਰਾਂ ਦੇ ਔਰ ਹਲਕਾ ਇੰਚਾਰਜਾਂ ਦੀ, ਉਹਨਾਂ ਨੂੰ ਚਾਹੀਦਾ ਕਿ ਵਰਕਰਾਂ ਦੀ ਆਵਾਜ਼ ਆ ਜਿਹੜੀ, ਕੀ ਚਾਹੁੰਦੇ ਸਾਡੇ ਵਰਕਰ, ਉਹਨਾਂ ਦੀ ਆਵਾਜ਼ ਨੂੰ ਪਛਾਣਨ ਔਰ ਮੁਹੱਲੇ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਾ ਵਾਈਜ਼, ਵਾਰਡ ਵਾਈਜ਼ ਔਰ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਔਰ ਆਪਦੇ ਜਿਹੜੇ ਚੰਗੇ ਨੁਮਾਇੰਦੇ ਆ ਔਰ ਜਿੱਥੇ ਕੋਈ ਗਲਤ ਹੋ ਰਿਹਾ ਉਸ ਨੂੰ ਰੋਕਣ ਔਰ ਨੁਮਾਇੰਦੇ ਜਿਹੜੇ ਚੰਗੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਸ਼ੋਭਾ ਕਰਵਾਉਣ ਔਰ ਉਹਦੀ ਤਰੱਕੀ ਵਾਸਤੇ ਕੰਮ ਕਰਨ, ਉਹਨਾਂ ਵਰਕਰਾਂ ਨੂੰ ਅੱਗੇ ਲਾ ਕੇ।
ਜਿਵੇਂ ਕਿ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਹੁਣ ਆਉਣ ਵਾਲੇ ਦਿਨਾਂ 'ਚ ਕੀ ਮੀਟਿੰਗਾਂ ਦਾ ਦੌਰ ਸ਼ੁਰੂ ਹੋਏਗਾ ਜੀ?
ਅਸੀਂ ਕਰ ਰਹੇ ਹਾਂ ਜੀ, ਸਾਰੇ ਹਲਕਾ ਵਾਈਜ਼ ਪਹਿਲਾਂ ਮੀਟਿੰਗ ਹੋ ਰਹੀ ਹੈ, ਫਿਰ ਸਰਕਲ ਵਾਈਜ਼ ਵੀ ਹੋਣਗੀਆਂ ਸਾਰੀਆਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਉਹਨਾਂ ਦੇ ਸੰਬੰਧੀ ਵਿਚਾਰਾਂ ਕੀਤੀਆਂ ਜਾਣਗੀਆਂ।